ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਂਗੇ, ਉਹ ਲੈ ਕੇ ਆਏ ਆਪਾਂ ਸ਼ਰਟ ਦੀਆਂ ਸਾਰੀਆਂ ਕਾਟਾਂ ਬਾਰੇ। ਜਿਹੜੇ ਆਪਾਂ ਸ਼ਰਟ ਦੀਆਂ ਸਾਰੀਆਂ ਕਾਟਾਂ A to Z ਤੁਹਾਨੂੰ ਇੱਕ ਇੱਕ ਪੁਆਇੰਟ ਜਿਹੜਾ ਤੁਹਾਨੂੰ ਬਰੀਕੀ ਦੇ ਨਾਲ ਸਮਝਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਆਪਣਾ ਦੂਸਰਾ ਚੈਨਲ ਹੈਗਾ ਜੀ ਸਿੱਧੂ ਬੁਟੀਕ ਜੋਗਾ, ਜਿਹਦੇ ਉੱਪਰ ਆਪਾਂ ਇਕੱਲੇ ਸੂਟਾਂ ਦੀ ਵੀਡੀਓ ਪਾਉਂਦੇ ਹੁੰਦੇ ਆ। ਤੇ ਤੁਸੀਂ ਪਲੀਜ਼ ਜਿੰਨਾ ਸਾਡੇ ਇਸ ਚੈਨਲ ਨੂੰ ਪਿਆਰ ਦਿੱਤਾ ਤਾਂ ਤੁਸੀਂ ਸਾਡੇ ਉਸ ਚੈਨਲ ਨੂੰ ਵੀ ਇੰਨੇ ਪਿਆਰ ਦੇਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਸੋਹਣੇ ਸੋਹਣੇ ਸੂਟ ਦੇਖਣਾ ਚਾਹੁੰਦੇ ਹੋ, ਸੋਹਣੇ ਸੋਹਣੇ ਸੂਟ ਆਪਣੇ ਲਈ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡਾ ਚੈਨਲ ਸਿੱਧੂ ਬੁਟੀਕ ਜੋਗਾ ਨੂੰ ਸਰਚ ਕਰਕੇ ਤੁਸੀਂ ਜਾ ਸਕਦੇ ਹੋ। ਤੇ ਨਹੀਂ ਆਪਾਂ ਦੇਖੋ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਚੈਨਲ ਦਾ ਜਿਹੜਾ ਲਿੰਕ ਹੈਗਾ ਆਪਾਂ ਮੈਂਸ਼ਨ ਕੀਤਾ ਹੋਇਆ ਹੈਗਾ, ਤਾਂ ਤੁਸੀਂ ਉਸ ਲਿੰਕ ਤੋਂ ਤੁਸੀਂ ਸਾਡੇ ਦੂਸਰੇ ਚੈਨਲ ਤੇ ਵੀ ਜਾ ਸਕਦੇ ਹੋ। ਤੇ ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸ ਦਿਆਂਗੇ ਸ਼ਰਟ ਦੀ A to Z ਕਾਟ, ਜਿਹੜੀ ਬਾਜੂ ਦੀ ਕਾਟ, ਗਲੇ ਦੀ ਕਾਟ, ਤੀਰੇ ਦੀ ਕਾਟ, ਮੋਢੇ ਦੀ ਕਾਟ, ਪਲੋਈਆਂ ਦਾ ਨਿਸ਼ਾਨ, ਸਾਰਾ ਕੁਝ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦੱਸਾਂਗੇ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ, ਇਹ ਹੈਗਾ ਆਪਣੇ ਕੋਲ ਸ਼ਰਟ ਦਾ ਕੱਪੜਾ। ਇਹ ਸ਼ਰਟ ਦੀ ਜਿਹੜੀ ਆਪਣੇ ਕੋਲ ਲਾਈਨਿੰਗ ਹੈਗੀ, ਆਪਾਂ ਇਹ ਵਰਕ ਵਾਲੇ ਸੂਟ ਦੇ ਨੀਚੇ ਲਗਾਉਣੀ ਹੈ। ਸਭ ਤੋਂ ਪਹਿਲਾ ਪੁਆਇੰਟ ਦੇਖੋ ਸ਼ਰਟ ਦਾ ਕੱਪੜਾ ਸੈੱਟ ਕਰਨ ਦਾ ਤਰੀਕਾ। ਦੇਖੋ ਹੁਣ ਮੈਂ ਫਰੰਟ ਪੱਲਾ ਵੀ ਜਿਹੜਾ ਬੈਕ ਪੱਲਾ ਹੈਗਾ, ਦੇਖੋ ਇਹਨੂੰ ਵੀ ਮੈਂ ਇਸ ਤਰ੍ਹਾਂ ਜਿਹੜਾ ਪ੍ਰੈਸ ਨਾਲ ਚੰਗੀ ਤਰ੍ਹਾਂ ਸੈੱਟ ਕਰਕੇ ਰੱਖਿਆ ਹੋਇਆ। ਦੇਖੋ ਜਿਹੜਾ ਖੁੱਲਾ ਪਾਸਾ, ਜਿਹੜਾ ਓਪਨ ਪਾਸਾ ਹੈਗਾ ਉਹ ਮੇਰੇ ਕੰਨੀ ਹੈਗਾ, ਜਿਹੜਾ ਬੰਦ ਪਾਸਾ ਉਹ ਇਸ ਸਾਈਡ ਤੇ ਹੈ। ਦੇਖੋ ਕਿਸੇ ਦਾ ਹੱਥ ਕਿਸੇ ਲੋਟ, ਦੇਖੋ ਆਪਾਂ ਨਿਸ਼ਾਨ ਲਗਾਉਣਾ, ਕਿਸੇ ਦਾ ਹੱਥ ਕਿਸੇ ਲੋਟ ਨਿਸ਼ਾਨ ਲਗਾਉਣਾ ਹੈ ਨਾ। ਤੇ ਇਹ ਦੂਸਰਾ ਪੱਲਾ ਦੇਖੋ ਇਹ ਹੈ। ਹਮੇਸ਼ਾ ਤੁਸੀਂ ਇਹ ਪੱਲੇ ਬਰਾਬਰ ਰੱਖਣੇ ਨੇ, ਨੀਚੇ ਤੋਂ ਤਾਂ ਬਿਲਕੁਲ ਬਰਾਬਰ ਰੱਖਣੇ ਨੇ, ਸਭ ਤੋਂ ਮੇਨ ਪੁਆਇੰਟ ਆ। ਤੇ ਉਸ ਤੋਂ ਬਾਅਦ ਜਿਹੜਾ ਬੈਕ ਵਾਲਾ ਪੱਲਾ ਹੈਗਾ ਉਹ ਅੱਧਾ ਇੰਚ ਆਪਾਂ ਉੱਪਰਲੇ ਹਿੱਸੇ ਤੋਂ ਵੱਧ ਰੱਖਣਾ ਹੁੰਦਾ ਗਾ। ਜਿਹੜਾ ਉੱਪਰਲੇ ਹਿੱਸੇ ਤੋਂ ਦੇਖੋ ਮੈਂ ਅੱਧਾ ਇੰਚ ਵੱਧ ਰੱਖਿਆ ਹੈਗਾ। ਹੁਣ ਆਪਾਂ ਤੁਹਾਨੂੰ ਇਹਦੇ ਨਾਪ ਬਾਰੇ ਦੱਸ ਦਈਏ। ਇਹਨਾਂ ਦਾ ਨਾਪ ਹੈਗਾ ਦੇਖੋ 40 ਇੰਚ ਲੈਂਥ ਹੈਗੀ, 19 ਘੇਰਾ, 19 ਹੀ ਹਿੱਪ ਹੈ ਤੇ ਛਾਤੀ 18, ਕਮਰ 16। ਐਸੇ ਨਾਪ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਸਾਰੇ ਗਲੇ ਦੀ ਕਟਾਈ, ਤੀਰੇ ਦੀ ਕਟਾਈ, ਮੋਢੇ ਦੀ ਕਟਾਈ, ਬਾਂਹ ਦੀ ਕਟਾਈ ਦੀ ਕਾਟ, ਹਰ ਇੱਕ ਚੀਜ਼ ਤੁਹਾਨੂੰ ਆਪਾਂ ਪੂਰੀ ਬਰੀਕੀ ਨਾਲ ਸਮਝਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ। ਹੁਣ ਸਭ ਤੋਂ ਪਹਿਲਾਂ ਆਪਾਂ ਦੇਖੋ ਨਿਸ਼ਾਨ ਸ਼ੁਰੂ ਕਰਦੇ ਹਾਂ ਤੀਰੇ ਤੋਂ। ਆਪਾਂ ਤੀਰੇ ਦਾ ਨਿਸ਼ਾਨ ਲੈ ਲਿਆ ਦੇਖੋ 6 ਇੰਚ, ਯਾਨੀ ਕਿ 6 ਇੰਚ, ਯਾਨੀ ਕਿ 12 ਇੰਚ। 12 ਇੰਚ ਮੈਂ ਤੀਰਾ ਲੈ ਲਿਆ, 6.5 ਇੰਚ ਮੈਂ ਮੋਢਾ ਲਵਾਂਗੀ ਇਸ ਤਰ੍ਹਾਂ। ਉਸ ਤੋਂ ਬਾਅਦ ਉੱਪਰੋਂ ਪਲੋਈ ਦਾ ਨਿਸ਼ਾਨ ਕਿੰਨੇ ਤੇ ਲਾਉਣਾਗਾ, ਪਹਿਲਾਂ ਆਪਾਂ ਪਲੋਈ ਦਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। 10.5 ਤੇ ਤਿਆਰ ਆਪਾਂ 11 ਤੇ ਲਾ ਲਿਆ। ਉਸ ਤੋਂ ਬਾਅਦ ਆ ਗਿਆ ਆਪਣੀ ਸਾਈਡ ਵਾਲੀ ਸਿਲਾਈ। ਸਾਈਡ ਵਾਲੀ ਸਿਲਾਈ ਹੈਗੀ ਆਪਣੀ 14 ਇੰਚ ਤਿਆਰ, ਤਾਂ ਉਹਦਾ ਨਿਸ਼ਾਨ ਲਗਾਵਾਂਗੇ ਆਪਾਂ 15 ਇੰਚ ਤੇ। ਉਸ ਤੋਂ ਬਾਅਦ ਇਹ ਨਿਸ਼ਾਨ ਤੋਂ ਲਗਾਵਾਂਗੇ ਆਪਾਂ ਨਿਸ਼ਾਨ ਆਪਣੀ ਪਲੋਈ ਦੀ ਲੰਬਾਈ ਦਾ। ਲੰਬਾਈ ਹੈਗੀ ਕਿ 7 ਇੰਚ। ਇਹ ਨਿਸ਼ਾਨ ਆਪਾਂ ਬਿਲਕੁਲ ਦੇਖੋ ਸਾਰੇ ਇਸ ਤਰ੍ਹਾਂ ਕੰਪਲੀਟ ਕਰਾਂਗੇ ਪਹਿਲਾਂ ਸਿੱਧੇ ਇਸ ਤਰ੍ਹਾਂ। ਇਸ ਤਰ੍ਹਾਂ ਸਿੱਧੇ ਕਰਾਂਗੇ ਆਪਾਂ।
ਇਸ ਤਰ੍ਹਾਂ ਦੇਖਿਓ, ਸਿੱਧੇ ਕਰਨ ਤੋਂ ਬਾਅਦ ਹੁਣ ਆਪਾਂ ਦੱਸਦੇ ਤੁਹਾਨੂੰ ਤੀਰੇ ਬੈਕ ਦੇ ਗਲੇ ਬਾਰੇ। ਬੈਕ ਵਾਲਾ ਗਲਾ ਹੈਗਾ ਇਹਨਾਂ ਦਾ 6 ਇੰਚ। ਜਿਹੜਾ 6 ਇੰਚ ਬੈਕ ਵਾਲਾ ਗਲਾ ਗਾ ਤਾਂ ਤੀਰਾ ਆਪਾਂ ਲਵਾਂਗੇ ਸਿਰਫ 12 ਇੰਚ, ਕਿਉਂਕਿ ਗਲਾ ਡੀਪ ਲਾ ਲਓ। ਦੇਖੋ 5 ਇੰਚ ਗਲੇ ਤਰ੍ਹਾਂ ਹੀ ਜਿਹੜਾ ਆਪਾਂ ਤੀਰਾ ਗਾ ਘੱਟ ਲੈਣਾਗਾ। ਜੇਕਰ ਆਪਣਾ ਗਲਾ ਬਿਲਕੁਲ 2 ਇੰਚ 2.5 ਇੰਚ ਹੈ ਬੈਕ ਵਾਲਾ, ਤਾਂ ਆਪਾਂ ਤੀਰਾ ਉੱਪਰੋਂ ਜ਼ਿਆਦਾ ਲਾਂਗੇ, ਨੀਚੇ ਤੋਂ ਆਪਾਂ ਤੀਰਾ ਉਨਾ ਹੀ ਨਾਰਮਲ ਲਵਾਂਗੇ। ਹੁਣ ਇੱਥੋਂ ਮੈਂ ਤੀਰੇ ਦਾ ਨਿਸ਼ਾਨ ਇਹ ਲਗਾਉਂਗੀ ਦੇਖੋ 6 ਇੰਚ ਤੇ। ਇਹ 6 ਇੰਚ ਤੇ ਲਗਾਉਣ ਨਾਲ ਇਹ ਆਪਾਂ ਨਿਸ਼ਾਨਾਂ ਨੂੰ ਬਿਲਕੁਲ ਸਿੱਧਾ ਕਰ ਦਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਣਾ ਨਿਸ਼ਾਨ ਆ ਗਿਆ ਛਾਤੀ ਦਾ। ਹੁਣ ਆਪਾਂ ਨਿਸ਼ਾਨ ਲਗਾਵਾਂਗੇ ਛਾਤੀ ਦਾ। ਸਭ ਤੋਂ ਪਹਿਲਾਂ ਛਾਤੀ ਹੈਗੀ ਦੇਖਣ ਦੀ 18 ਇੰਚ, 18 ਇੰਚ ਛਾਤੀ ਆਪਾਂ ਨਿਸ਼ਾਨ ਲਗਾਵਾਂਗੇ 19 ਇੰਚ ਤੇ ਇਸ ਤਰ੍ਹਾਂ। 19 ਇੰਚ ਦਾ ਆਪਾਂ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਆਪਾਂ ਪਲੇਟਾਂ ਦੀ ਜਿਹੜੀ ਚੌੜਾਈ ਰੱਖਣੀ ਆ ਉਹ ਰੱਖਣੀ ਆਪਾਂ 7 ਇੰਚ, ਯਾਨੀ ਕਿ 3.5 3 ਇੰਚ ਤੇ ਦੇਖੋ ਮੈਂ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਪਲੇਟ ਦਾ ਆਪਾਂ ਹਾਫ ਕਰਾਂਗੇ 3.5 ਇੰਚ, ਯਾਨੀ ਕਿ 7 3.5 ਇੰਚ। ਇੱਥੋਂ ਇਹ ਨਿਸ਼ਾਨ ਨੂੰ ਇਸ ਤਰ੍ਹਾਂ, ਇੱਥੋਂ ਇਹ ਨਿਸ਼ਾਨ ਘਟਾਵਾਂਗੇ ਆਪਾਂ 2.25 ਇੰਚ। ਇਹ ਨਿਸ਼ਾਨ ਨੂੰ ਇਸ ਤਰ੍ਹਾਂ ਆਪਾਂ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਇਹਦੇ ਖੁੰਝੇ ਦੀ ਸੇਧ ਨੂੰ ਰੱਖਾਂਗੇ। ਇੱਥੋਂ ਲਵਾਂਗੇ ਆਪਾਂ 2.75 ਇੰਚ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਇਹ ਗਲਾਈ ਪਾਉਣੀ ਹੈਗੀ। ਇਹ ਗਲਾਈ ਦਾ ਆਪਾਂ ਸਾਰਾ ਦੇਖੋ 1.75 ਇੰਚ ਦਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ, ਵਿੱਚ ਹੀ ਬੈਕ ਵਾਲਾ ਵਿੱਚ ਹੀ ਫਰੰਟ ਵਾਲਾ। ਹੁਣ ਬੈਕ ਵਾਲਾ ਹੁਣ ਆਪਾਂ ਲਗਾਵਾਂਗੇ 0.75 ਇੰਚ ਤੇ, ਸੌਰੀ ਫਰੰਟ ਵਾਲਾ। ਫਰੰਟ ਵਾਲਾ ਜਿਹੜਾ ਆਪਾਂ ਨਿਸ਼ਾਨ ਲਗਾਇਆ 0.75 ਇੰਚ ਤੇ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਗਲਾਈ ਦੇਵਾਂਗੇ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਇਹ ਗਲਾਈ ਮੈਂ ਪਾਈ ਹੈ ਸਾਰੀ 0.75 ਇੰਚ ਦੀ, ਜਿਹੜੀ ਇਹ ਵਾਲੀ ਆਪਾਂ ਕਾਟ ਪਾਈ ਹੈ ਫਰੰਟ ਦੀ 0.75 ਇੰਚ ਦੀ ਪਾਈ ਹੈ। ਉਸ ਤੋਂ ਬਾਅਦ ਇਹ ਗਲਾਈ ਪਾਵਾਂਗੇ ਆਪਾਂ ਦੇਖੋ ਇਸ ਤਰ੍ਹਾਂ 0.75 ਇੰਚ ਤੇ, ਯਾਨੀ ਕਿ ਇੱਥੋਂ ਸਾਰੀ 1.75 ਇੰਚ ਤੇ, ਇਹ 1.75 ਇੰਚ ਤੇ ਇਹ ਗਲਾਈ ਨੂੰ ਆਪਾਂ ਇੱਥੋਂ ਇਸ ਤਰ੍ਹਾਂ ਪਾਵਾਂਗੇ, ਤੁਸੀਂ ਦੇਖ ਸਕਦੇ ਹੋ ਇਹ ਇਸ ਤਰ੍ਹਾਂ ਪਾਵਾਂਗੇ। ਹੁਣ ਆ ਗਿਆ ਦੇਖੋ ਆਪਣੀ ਛੱਤ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਲੱਗੂਗਾ ਆਪਣਾ, ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਕਮਰ ਦਾ ਨਿਸ਼ਾਨ ਆਪਣਾ ਬਿਲਕੁਲ ਇਹਦੇ ਵਿਚਾਰ ਸੈਂਟਰ ਦੇ ਵਿੱਚ ਲੱਗੂਗਾ। ਜਿਹੜੀ ਆਪਣੇ 7 ਇੰਚ ਵਾਲੀ ਪਲੋਈ ਹੈ ਨਾ ਲੰਬੀ, ਇਹਦੇ ਜਮਾਂ ਬਿਲਕੁਲ ਸੈਂਟਰ ਤੇ ਜਿਹੜਾ ਆਪਣਾ ਇੱਥੇ ਇਹ ਵਾਲਾ ਨਿਸ਼ਾਨ ਆ ਗਿਆ, ਇਹ ਨਿਸ਼ਾਨ ਨੂੰ ਸਾਹਮਣਾ ਬਿਲਕੁਲ ਇੱਥੇ ਲੱਗੂਗਾ ਆਪਣਾ ਕਮਰ ਦਾ ਨਿਸ਼ਾਨ। ਕਮਰ ਹੈਗੇ 16 ਇੰਚ, 16 ਇੰਚ ਕਮਰ ਹੈਗੀ ਤੇ ਆਪਾਂ ਇੱਥੇ ਲਵਾਂਗੇ 18 ਇੰਚ, ਕਿਉਂਕਿ ਜਦੋਂ ਆਪਾਂ ਪਲੇਟ ਪਾਵਾਂਗੇ ਤਾਂ ਆਪਣਾ ਕੱਪੜਾ 1 ਇੰਚ ਇਹ ਚਲੇ ਜਾਊ, 1 ਇੰਚ ਆਪਣੇ ਦੂਸਰੀ ਪਲੇਟ ਦੇ, ਯਾਨੀ ਕਿ 2 ਇੰਚ ਖਤਮ ਹੋ ਗਿਆ। ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ।
ਹੁਣ ਆ ਗਈ ਹਿਪ। ਹਿਪ ਦੇ ਵਿੱਚ ਆਪਾਂ ਕੋਈ ਵੀ ਮਾਰਜਨ ਜ਼ਿਆਦਾ ਨਹੀਂ ਲੈਂਦੇ, ਸਿਰਫ ਆਪਾਂ ਪੂਰਾ ਪੂਰਾ ਨਿਸ਼ਾਨ ਲਗਾਉਣਾ। ਹਿਪ ਹੈਗੀ 19 ਇੰਚ, ਇਹਦੇ ਆਪਾਂ 19 ਇੰਚ ਤੇ ਹੀ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਹੁਣ ਇੱਥੋਂ ਇਹ ਨਿਸ਼ਾਨ ਨੂੰ ਬਿਲਕੁਲ ਸਿੱਧਾ ਕਰ ਦਾਂਗੇ ਆਪਾਂ ਇਸ ਤਰ੍ਹਾਂ। ਹੁਣ ਇਹ ਕਰਨ ਤੋਂ ਬਾਅਦ ਹੁਣ ਪਹਿਲਾਂ ਆਪਾਂ ਜਿਹੜੀ ਫਰੰਟ ਵਾਲੀ ਕਟਾਈ ਹੈਗੀ ਇਹਨੂੰ ਨਹੀਂ ਕੱਟਦੇ, ਆਪਾਂ ਬੈਕ ਵਾਲੀ ਤੋਂ ਹੀ ਕੱਟਾਂਗੇ। ਦੇਖੋ ਆਪਾਂ ਪਹਿਲਾਂ ਚਾਰੇ ਪੱਲੇ ਕਟਾਈ ਕਰਾਂਗੇ ਇਸ ਤਰ੍ਹਾਂ। ਇਹ ਕੱਟਣ ਤੋਂ ਬਾਅਦ ਹੁਣ ਆਪਾਂ ਦੇਖੋ ਇਹਨੂੰ ਇੱਥੋਂ ਇਹ ਆਪਾਂ ਹੁਣ ਫਰੰਟ ਵਾਲੇ ਦੋ ਪੱਲੇ ਕੱਟ ਤੇ ਦੇਖੋ ਹਨਾ। ਇਹ ਕੱਟਣ ਤੋਂ ਬਾਅਦ ਹੁਣ ਇੱਕ ਟੋਕ ਆਪਾਂ ਇੱਥੇ ਲਗਾਵਾਂਗੇ ਹਲਕੀ ਜੀ, ਜਿੱਥੇ ਆਪਾਂ ਪਲੋਈਆਂ ਪਾਉਣੀਆਂ ਨੇਗੀਆਂ, ਤੇ ਇੱਕ ਆਪਣੀ ਲੱਗ ਜੂਗੇ ਹਿੱਪ ਵਾਲੇ ਨਿਸ਼ਾਨ ਦੇ ਉੱਪਰ। ਦੇਖੋ ਇਹ ਤਾਂ ਹੋ ਗਏ ਸਾਰੇ ਆਪਣੇ ਸ਼ਰਟ ਦੇ ਨਿਸ਼ਾਨ। ਤੁਹਾਨੂੰ ਮੈਂ ਫੇਰ ਦੱਸਦੀ ਹਾਂ, 6 ਇੰਚ ਆਪਾਂ ਤੀਰਾ ਤੇ ਯਾਨੀ ਕਿ 12 ਇੰਚ 12 ਇੰਚ, 6.5 ਇੰਚ ਆਪਾਂ ਮੋਢੇ ਦਾ ਨਿਸ਼ਾਨ ਲੈਤਾ ਸੀ। ਉਸ ਤੋਂ ਬਾਅਦ 10.5 ਇੰਚ ਆਪਣੀ ਪਲੇਟ ਤਿਆਰ ਸੀ, ਆਪਾਂ 11 ਇੰਚ ਤੇ ਨਿਸ਼ਾਨ ਲਗਾਇਆ। ਇੱਥੋਂ ਨਿਸ਼ਾਨ ਆਪਾਂ 7 ਇੰਚ ਦੀ ਲੰਬੀ ਪਲੋਈ ਲੈਤੀ, ਉਹਦਾ ਹਾਫ ਕੀਤਾ। ਦੇਖੋ ਇੱਥੇ ਆਪਣਾ ਕਮਰ ਦਾ ਨਿਸ਼ਾਨ ਆ ਗਿਆ ਬਿਲਕੁਲ ਆਪਣੀ ਜਿਹੜੀ ਇਹ ਵਾਲੀ ਪਲੋਈ ਹੈ ਇਹਦੇ ਬਿਲਕੁਲ ਹਾਫ ਤੇ। ਇਹਦਾ ਜਿਹੜਾ ਗਲਾ ਗਾ, ਗਲਾ ਇਹਨਾਂ ਦਾ ਹੈਗਾ ਬੈਕ ਵਾਲਾ 6 ਇੰਚ। ਬੈਕ ਵਾਲਾ ਗਲਾ 6 ਇੰਚ ਆਪਾਂ ਕਿਸ ਤਰੀਕੇ ਨਾਲ ਲੈਣਾ, ਦੇਖੋ ਇੱਥੋਂ ਮੈਂ ਲਵਾਂਗੀ 2.5 ਇੰਚ ਕਟਾਈ ਦਾ, ਇਸ ਤਰ੍ਹਾਂ 2.5 ਇੰਚ ਲੈ ਲਿਆ। ਇੱਥੋਂ ਮੈਂ ਇਹ ਗਲੇ ਨੂੰ ਬਿਲਕੁਲ ਇਸ ਤਰ੍ਹਾਂ ਰੇਮ ਮਿਣੂੰਗੀ 6 ਦੇ। ਦੇਖੋ 6 ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਹੁਣ ਜਿੰਨਾ ਕੁ ਆਪਣਾ ਇੱਥੋਂ ਸਿਲਾਈ ਚ ਆਊਗਾ ਓਨਾ ਕੁ ਆਪਣਾ ਦੇਖੋ ਉੱਪਰ ਚਲਿਆ ਜਾਊਗਾ, ਤਾਂ ਜਿਹੜਾ ਆਪਣਾ ਗਲਾ ਬੈਕ ਵਾਲਾ ਬਣ ਕੇ 6 ਇੰਚ ਹੀ ਤਿਆਰ ਰਹੂਗਾ, ਉਸ ਤੋਂ ਜ਼ਿਆਦਾ ਦੇਖੋ ਨਹੀਂ ਰਹਿੰਦਾ। ਹੁਣ ਇਹ ਨਿਸ਼ਾਨ ਨੂੰ ਆਪਾਂ ਇੱਥੋਂ ਫੇਰ 2.5 ਇੰਚ ਲੈ ਲਿਆ, ਇਹਨੂੰ ਆਪਾਂ ਬਿਲਕੁਲ ਸਿੱਧਾ ਕਰਕੇ ਇਹਨੂੰ ਆਪਾਂ ਬਿਲਕੁਲ ਗਲਾਈ ਦੇ ਵਿੱਚ ਇਸ ਤਰ੍ਹਾਂ ਇਹਦੇ ਵਿੱਚ ਜਿਹੜਾ ਬੈਕ ਵਾਲਾ ਗਲਾ ਗਾ ਆਪਾਂ ਉਹ ਕੱਢਾਂਗੇ। ਦੇਖੋ ਇਹ ਤਾਂ ਹੋ ਗਿਆ ਸ਼ਰਟ ਦੇ ਫਰੰਟ ਪੱਲੇ ਦੀਆਂ ਕਟਾਈਆਂ ਹਨਾ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਬਾਜੂ ਦੀਆਂ ਕਟਾਈਆਂ, ਜਿਹੜੇ ਬਾਜੂ ਦੀਆਂ ਕਾਟਾਂ ਨੇ ਉਹ ਕਿਸ ਤਰ੍ਹਾਂ ਪੈਣਗੀਆਂ। ਹੁਣ ਦੇਖੋ ਬਾਂਹ ਆਪਣੀ ਹੈਗੇ 16 ਇੰਚ ਤਿਆਰ, ਤਾਂ ਆਪਾਂ ਲੈਤੀ ਹੈ ਇੱਥੇ 16, 16.5 ਤੇ ਤੋਂ 18.5, ਅੱਧਾ 19 ਇੰਚ, ਯਾਨੀ ਕਿ ਆਪਾਂ 2.5 ਇੰਚ ਕੱਪੜਾ ਜਿਹੜਾ ਜ਼ਿਆਦਾ ਲੈਤਾ ਗਾ। ਹੁਣ ਉਸ ਤੋਂ ਬਾਅਦ ਸਭ ਤੋਂ ਮੇਨ, ਹੁਣ ਇੱਥੋਂ ਆਪਾਂ 3 ਇੰਚ ਨਿਸ਼ਾਨ ਨੀਚੇ ਲਗਾਵਾਂਗੇ ਇਸ ਤਰ੍ਹਾਂ। ਜਿਹੜਾ ਇਹ ਨਿਸ਼ਾਨ ਆਪਾਂ 3 ਇੰਚ ਥੱਲੇ ਲਗਾਵਾਂਗੇ ਇਸ ਤਰੀਕੇ ਨਾਲ। ਇਹ ਨਿਸ਼ਾਨ ਆਪਾਂ ਹਰ ਇੱਕ ਨਾਪ ਦੇ ਵਿੱਚ 3 ਇੰਚ ਤੇ ਲਗਾਉਣਾ। ਜਿਹੜਾ ਲੰਬਾ ਨਿਸ਼ਾਨ ਲਗਾਉਣਾ ਆਪਾਂ 3 ਇੰਚ ਤੇ ਲਗਾਉਣਾ, ਉੱਪਰੋਂ 3 ਇੰਚ ਛੱਡ ਕੇ ਬਿਲਕੁਲ ਸਿੱਧਾ। ਹੁਣ ਆਪਾਂ ਮਿਣਨਾ ਮੋਢਾ, ਮੋਢਾ ਆਪਾਂ ਮਿਣਨਾ ਬਿਲਕੁਲ ਇਸ ਤਰ੍ਹਾਂ ਬਿਲਕੁਲ ਸਿੱਧਾ। ਹੁਣ ਆਪਾਂ ਇਹਦੇ ਵਿੱਚ ਕਮਰ ਹੈਗੀ ਦੇਖੋ ਇਹਨਾਂ ਦੀ 16 ਇੰਚ। ਹੁਣ ਕਮਰ ਦਾ ਹਾਫ ਕਰਾਂਗੇ ਤਾਂ ਆਪਣਾ ਮੋਢਾ ਆਊਗਾ 8 ਇੰਚ।
ਜੇਕਰ ਤੁਸੀਂ ਜ਼ਿਆਦਾ ਫਿਟਿੰਗ ਚਾਹੁੰਦੇ ਤਾਂ 7.5 ਇੰਚ ਵੀ ਪਾ ਸਕਦੇ ਹੋ, ਲੇਕਿਨ ਇਹ ਥੋੜਾ ਜਿਹਾ ਜਿਹੜਾ ਮੋਢਾ ਲੂਜ਼ ਪੈਂਦੇ, ਉਹਦੇ ਲਈ ਆਪਾਂ ਪਾਇਆ ਇਹਦੇ ਵਿੱਚ 8 ਇੰਚ। ਹੁਣ ਇੱਥੋਂ ਉੱਪਰ ਤੋਂ ਨਿਸ਼ਾਨ ਦੇਵਾਂਗੇ ਆਪਾਂ ਦੇਖੋ 2.5 ਇੰਚ ਤੇ। ਇੱਥੋਂ ਆਪਾਂ ਦੇਖੋ ਇਹ ਗਲਾਈ ਨੂੰ ਇਸ ਤਰ੍ਹਾਂ ਪਾਉਣਾਗਾ। ਆਪਾਂ ਤੁਹਾਨੂੰ ਦੇਖੋ ਫਾਰਮਾ ਬਣਾ ਕੇ ਵੀ ਦੱਸਿਆ ਹੋਇਆਗਾ, ਆਪਾਂ ਵੀਡੀਓ ਜਿਹੜੀ ਅਪਲੋਡ ਕੀਤੀ ਹੋਈ ਹੈ ਇਸ ਤਰ੍ਹਾਂ। ਹੁਣ ਆ ਗਿਆ ਦੇਖੋ ਨੀਚੇ ਦੀ ਕਟਾਈ। ਨੀਚੇ ਆ ਦੇਖੋ ਆਪਾਂ 2 ਇੰਚ ਦੇਖੋ ਫੋਲਡਿੰਗ ਲਈ ਛੱਡਤਾ। ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਇਸ ਤਰ੍ਹਾਂ ਸਿੱਧਾ ਕਰ ਲਾਂਗੇ, ਇਹ ਇਸ ਤਰ੍ਹਾਂ। ਉਸ ਤੋਂ ਬਾਅਦ ਇਹਦੀ ਬਾਂਹ ਦੀ ਮੂਹਰੀ ਹੈਗੀ 5 ਇੰਚ। ਇੱਕ ਨਿਸ਼ਾਨ ਆਪਾਂ 5 ਤੇ ਲਾਵਾਂਗੇ, 2 ਇੰਚ ਆਪਾਂ ਲਾਵਾਂਗੇ ਐਕਸਟਰਾ, ਯਾਨੀ ਕਿ 7 ਇੰਚ ਤੇ। ਹੁਣ ਇਹ ਨਿਸ਼ਾਨ ਤੋਂ ਆਪਾਂ ਇਹ ਨਿਸ਼ਾਨ ਤੱਕ ਇਸ ਤਰ੍ਹਾਂ ਆਪਾਂ ਜਿਹੜਾ ਕਟਾਈ ਕਰਾਂਗੇ, ਇਹ ਇਸ ਤਰੀਕੇ ਦੇ ਨਾਲ। ਇੱਥੋਂ ਬਿਲਕੁਲ ਆਪਾਂ ਦੇਖੋ ਸਿੱਧਾ ਕੱਟਣਾਗਾ। ਇਹ ਆਪਾਂ ਬਿਲਕੁਲ ਪਹਿਲਾਂ ਸਿੱਧਾ ਕੱਟਣਾਗਾ, ਕੋਈ ਇਹਦੇ ਵਿੱਚ ਟੇਢਾ ਮੇਢਾ ਕੁਝ ਨਹੀਂ ਕਰਨਾ, ਆਪਾਂ ਬਿਲਕੁਲ ਸਿੱਧਾ ਕੱਟਣਾ ਇੱਥੋਂ ਤੱਕ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ, ਤੁਹਾਡੀ ਜੇਕਰ ਬਾਂਹ ਦੀ ਕਟਾਈ ਸਹੀ ਕੱਟੀ ਗਈ ਤਾਂ ਦੇਖੋ ਤੁਹਾਡੀ ਬਾਜੂ ਦੀ ਜੜਾਈ ਜੜਨ ਵੇਲੇ ਵੀ ਇਹਦੇ ਵਿੱਚ ਕੋਈ ਤੁਹਾਨੂੰ ਦਿੱਕਤ ਪ੍ਰੋਬਲਮ ਨਹੀਂ ਆਊਗੀ। ਤੁਸੀਂ ਹਮੇਸ਼ਾ ਜਦੋਂ ਬਾਂਹ ਦੀ ਕਟਾਈ ਕਰਨੀ ਹੈ, ਐਸੇ ਤਰੀਕੇ ਨਾਲ ਹੀ ਕਰਨੀ ਹੈ। ਦੇਖੋ ਆਪਾਂ ਤੁਹਾਨੂੰ ਫਾਰਮੇ ਬਣਾ ਕੇ ਵੀ ਦੱਸੇ ਹੋਏ ਨੇ ਵੀ ਜਿਹੜੀ ਆਪਾਂ ਇਹ ਕਟਾਈ ਹੈਗੀ ਕਿਸ ਤਰੀਕੇ ਦੇ ਨਾਲ ਆਪਾਂ ਕਰ ਸਕਦੇ ਹਾਂ। ਦੇਖੋ ਆਪਾਂ ਤੁਹਾਨੂੰ ਇੱਕ ਇੱਕ ਚੀਜ਼ ਹੈ ਜਿਹੜੀ ਪੂਰੀ ਦੇਖੋ ਸਮਝਦਾਰੀ ਦੇ ਨਾਲ ਸਮਝਾਈ ਹੈਗੀ। ਮੈਨੂੰ ਉਮੀਦ ਹੈ ਵੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਨਵੇਂ ਨਵੇਂ ਵੀਡੀਓ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨਵੀਂ ਆਉਣ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਮਿਲਦੇ ਆਪਾਂ ਅਗਲੀ ਵੀਡੀਓ ਤੇ।